ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana T V ਤੋਂ। ਬਰਸਾਤ ਦਾ ਮੌਸਮ ਜਿੱਥੇ ਗਰਮੀ ਤੋਂ ਰਾਹਤ ਲੈ ਕੇ ਆਉਂਦਾ ਹੈ, ਉੱਥੇ ਹੀ ਬਹੁਤ ਸਾਰੀਆਂ ਮੁਸੀਬਤਾਂ ਵੀ ਲੈ ਕੇ ਆਉਂਦਾ ਹੈ ਔਰ ਉਹਨਾਂ ਮੁਸੀਬਤਾਂ ਵਿੱਚ ਸਭ ਤੋਂ ਵੱਡੀ ਮੁਸੀਬਤ ਹੈ ਜ਼ਿਆਦਾ ਬਰਸਾਤ ਹੋਣ ਕਾਰਨ ਦਰਿਆਵਾਂ ਦਾ ਜਲ ਪੱਧਰ ਵਧਣਾ ਅਤੇ ਹੜ੍ਹਾਂ ਵਰਗੀ ਮਾਰੂ ਸਥਿਤੀ। ਹੜ੍ਹ ਜਿਹੜੇ ਕਿ ਇਸ ਵੇਲੇ ਕਈ ਜ਼ਿਲ੍ਹਿਆਂ ਦੇ ਵਿੱਚ ਬਹੁਤ ਮਾੜਾ ਪ੍ਰਭਾਵ ਛੱਡ ਰਹੇ ਨੇ, ਲੋਕ ਇਹਨਾਂ ਦੇ ਸ਼ਿਕਾਰ ਹੋ ਰਹੇ ਨੇ। ਲੁਧਿਆਣਾ ਪ੍ਰਸ਼ਾਸਨ ਨੇ ਹੜ੍ਹਾਂ ਵਰਗੀ ਸਥਿਤੀ ਦੀ ਤਿਆਰੀ ਅਤੇ ਲੋਕਾਂ ਦੇ ਬਚਾਅ ਵਾਸਤੇ ਇਹਨਾਂ ਮੁਸੀਬਤਾਂ ਨੂੰ ਨਜਿੱਠਣ ਲਈ ਇੱਕ ਮੌਕ ਡਰਿਲ, ਯਾਨੀ ਕਿ ਇੱਕ ਤਿਆਰੀ ਰਿਹਰਸਲ ਪਿੰਡ ਗੜੀ ਫਾਜ਼ਿਲ, ਜ਼ਿਲ੍ਹਾ ਲੁਧਿਆਣਾ ਵਿਖੇ ਕੀਤੀ ਗਈ, ਡੀਸੀ ਮਾਨਯੋਗ ਸ਼੍ਰੀ ਹਿਮਾਂਸ਼ੂ ਜੈਨ ਜੀ ਦੀ ਨਿਗਰਾਨੀ ਹੇਠ, ਜਿਸ ਦੇ ਵਿੱਚ ਵੱਖ-ਵੱਖ ਡਿਪਾਰਟਮੈਂਟਾਂ ਨੇ ਹਿੱਸਾ ਲਿਆ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਮੌਕ ਡਰਿਲ ਨੇ ਪਿੰਡ ਗੜੀ ਫਾਜ਼ਿਲ ਵਿੱਚ ਇੱਕ ਕਾਲਪਨਿਕ ਹੜ੍ਹ ਸਥਿਤੀ ਦੀ ਨਕਲ ਕੀਤੀ, ਜਿਸ ਵਿੱਚ ਡਰੇਨੇਜ, ਪੰਚਾਇਤਾਂ, ਜੰਗਲਾਤ, ਮਾਲੀਆ, ਖੁਰਾਕ ਅਤੇ ਸਿਵਲ ਸਪਲਾਈ, ਮੈਡੀਕਲ, ਪੁਲਿਸ, ਪਸ਼ੂ ਪਾਲਣ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ, ਜ਼ਿਲ੍ਹਾ ਮੰਡੀ ਦਫ਼ਤਰ, ਜਨਤਕ ਸਿਹਤ, ਆਵਾਜਾਈ, ਪੁਲਿਸ ਅਤੇ ਸਿੱਖਿਆ ਸਮੇਤ ਕਈ ਮੁੱਖ ਵਿਭਾਗ ਸ਼ਾਮਲ ਸਨ। ਇਸ ਅਭਿਆਸ ਦਾ ਉਦੇਸ਼ ਹੜ੍ਹ ਵਰਗੀ ਐਮਰਜੈਂਸੀ ਨਾਲ ਨਜਿੱਠਣ ਲਈ ਵਿਭਾਗਾਂ ਵਿਚਕਾਰ ਤਿਆਰੀ, ਪ੍ਰਤੀਕਿਰਿਆ ਸਮਾਂ ਅਤੇ ਤਾਲਮੇਲ ਦੀ ਜਾਂਚ ਕਰਨਾ ਸੀ। ਇਹ ਅਭਿਆਸ ਜ਼ਿਲ੍ਹਾ ਕੰਟਰੋਲ ਰੂਮ 'ਤੇ ਪ੍ਰਾਪਤ ਇੱਕ ਮੌਕ ਚੇਤਾਵਨੀ ਨਾਲ ਸ਼ੁਰੂ ਹੋਇਆ, ਜਿਸ ਵਿੱਚ ਅਧਿਕਾਰੀਆਂ ਨੂੰ ਸਤਲੁਜ ਦਰਿਆ ਵਿੱਚ ਪਾਣੀ ਦੇ ਪੱਧਰ ਦੇ ਵਧਣ ਕਾਰਨ ਸੰਭਾਵੀ ਹੜ੍ਹ ਦੀ ਸਥਿਤੀ ਬਾਰੇ ਸੁਚੇਤ ਕੀਤਾ ਗਿਆ।